52 ਬੰਦਿਆਂ ਵਿੱਚੋਂ ਸਿਰਫ ਹੰਸਰਾਜ ਹੰਸ ਇੱਕ ਐਸਾ ਬਦਕਿਸਮਤ ਆਦਮੀ ਹੈ ਜਿਹਨੂੰ ਰੋਜ਼ ਘੇਰਿਆ ਜਾਂਦਾ, ਉਹਨੂੰ ਜੋ ਉਹਨਾਂ ਦੇ ਮਨ ਚ ਆਉਂਦਾ ਕਰਦੇ ਆ। ਇੱਕੋ ਹੀ ਬੰਦਾ ਜਿਹੜਾ ਚਾਰ ਵਾਰੀ ਉਹਨਾਂ ਦੀ ਕਚਹਿਰੀ 'ਚ ਪੂਰੇ ਗੱਡੀ ਖੜੀ ਕਰਕੇ ਪੈਦਲ ਚੱਲ ਕੇ ਜਾਂਦਾ ਤਾਂ ਕਿ ਉਹਨਾਂ ਨੂੰ ਲੱਗੇ ਕਿ ਚੱਲ ਕੇ ਆਇਆ ਸਾਡੇ ਚਰਨਾਂ 'ਚ। ਮੈਂ ਕਹਿੰਦਾ ਵੀ ਆ ਯਾਰ, ਮੇਰਾ ਕੋਈ ਕਸੂਰ ਨਹੀਂ। ਆਕਰੋਸ਼, ਗੁੱਸਾ ਉਹਨਾਂ ਦਾ ਅੱਗੇ ਤੋਂ ਜ਼ਿਆਦਾ ਹੀ ਹੁੰਦਾ ਹਰ ਵਾਰੀ।
ਜਦੋਂ ਤੁਸੀਂ ਸਿਆਸੀ ਰਾਹ ਚੁਣਿਆ, ਉਦੋਂ ਦਾ ਕਲਾਕਾਰੀ ਦਾ ਜਿਹੜਾ ਰਿਸਪੌਂਸ ਸੀ ਉਹ ਬਿਲਕੁਲ ਉਲਟਾ ਨਹੀਂ ਪੈ ਗਿਆ, ਜਿਵੇਂ ਦੀਆਂ ਹੁਣ ਤੱਕ ਸਾਨੂੰ ਸਾਰਿਆਂ ਨੂੰ ਤਸਵੀਰਾਂ ਦਿਖੀਆਂ?
ਜਿਹੜੇ ਅਕਲਮੰਦ ਨੇ, ਸਿੰਗਰ ਅਕਲਮੰਦ ਨੇ, ਉਹ ਇਲੈਕਸ਼ਨ ਵੀ ਲੜ ਲੈਂਦੇ ਆ, ਆਪਣਾ ਕੰਮ ਵੀ ਕਰਦੇ ਰਹਿੰਦੇ ਆ। ਤੇ ਅਕਲ ਦਾ ਤੇ ਇਸ਼ਕ ਦਾ ਵੈਰ ਹੁੰਦਾ। ਮੈਂ ਹੁਣ ਸਿਆਸਤ 'ਚ ਆ ਗਿਆ, ਮੈਂ ਅਖਾੜੇ ਨਹੀਂ ਲਾਇਆ ਕਰਨੇ, ਮੈਨੂੰ ਪ੍ਰੋਗਰਾਮ ਦੇਣ ਨਾ ਆਇਓ। ਕੋਈ ਕਹਿੰਦਾ ਹੁੰਦਾ ਸਿੰਗਰ ਇਦਾਂ?
ਕਿ ਮੈਂ ਤੇ ਇੱਕ ਵਾਰੀ ਐਮਪੀ ਬਣਨਾ ਸੀ, ਬਣ ਗਿਆ, ਹੁਣ ਆਪਾਂ ਕੀ ਲੈਣਾ?
ਤੇ ਫੇਰ ਆਈ ਤੂੰ ਵੋਟਾਂ ਲੈਣ ਤੇ ਬੜੀ ਸਹੀ ਤੈਨੂੰ, ਜਿੱਦਾਂ ਹੁਣ ਕਰਦੇ ਰਹਿੰਦੇ, ਆਏਗਾ ਬੂੰਦਾਂ ਪੱਟਾਂਗਾ। ਇਦਾਂ ਦਾ ਕੋਈ ਵਾਹਯਾਤ ਬੰਦੇ ਨੇ ਸਵਾਲ ਕੀਤਾ ਹੋਣਾ, ਵਾਹਯਾਤ ਸਵਾਲ, ਤੇ ਮੈਂ ਖਿਜਿਆ ਹੋਣਾ ਕਿਸੇ ਗੱਲ ਤੋਂ। ਮੈਂ ਕਿਹਾ ਜਾ ਕੰਮ ਕਰ, ਇੱਕ ਵਾਰੀ ਗੱਲ ਵਿਆਹੁਣੀ ਸੀ ਵਿਆਹ ਤੀ, that's it.
ਭਾਵ ਇਹ ਜਾਂਦਾ ਹੈ ਕਿ ਸ਼ਾਇਦ ਇਹ ਵੀ ਬਾਕੀ ਲੀਡਰਾਂ ਵਾਂਗੂ ਮੌਕਾ ਪ੍ਰਸਤ ਨੇ।
ਪ੍ਰਭਾਵ ਬਿਲਕੁਲ ਨਹੀਂ ਜਾ ਸਕਦਾ। ਇਹ ਚੀਜ਼ ਬੜੀ ਕਮਾਲ ਆ, ਐਡੀਟਿੰਗ ਜਿਹਨੂੰ ਕਹਿੰਦੇ ਆ। ਪਹਿਲਾਂ ਕੁਐਸਚਨ ਵੀ ਤਾਂ ਸੁਣੋ ਨਾ, ਜਿਹੜਾ ਬੰਦਾ ਬੇਇੱਜ਼ਤੀ ਕਰਦਾ ਉਹਦੀ ਵੀਡੀਓ ਵੀ ਨਾਲ ਦਿਖਾਉਂਦੇ। ਐਸਾ ਬੰਦਾ ਤਾਂ ਹੈ ਨਹੀਂਗਾ ਕਿ ਜਿਹੜਾ ਕੋਈ ਐਬਨੋਰਮਲ ਹੈ।
ਬਾਕੀ ਉਮੀਦਵਾਰਾਂ ਦੀਆਂ ਤਲਖੀ ਭਰੀਆਂ ਟਿੱਪਣੀਆਂ ਦੇ ਬਾਵਜੂਦ ਉਹਨਾਂ ਨੂੰ ਘੱਟ ਘੇਰੇ ਦੇ ਵਿੱਚ ਦੇਖਿਆ ਗਿਆ, ਪਰ ਤੁਹਾਨੂੰ ਵੱਧ ਦੇਖਿਆ ਗਿਆ। ਇਹਦਾ ਕਾਰਨ ਨਿੱਜੀ ਤੌਰ ਤੇ ਕੀ ਮਹਿਸੂਸ ਕੀਤਾ, ਵਿਸ਼ਲੇਸ਼ਣ ਕੀ ਕੀਤਾ ਕਿ ਇਸ ਤਰ੍ਹਾਂ ਮੇਰੇ ਨਾਲ ਕਿਉਂ ਰਿਹਾ? ਉਹ ਕਹਿੰਦੇ ਕਿ ਹੰਸਰਾਜ ਹੰਸ ਆਪਣੀ ਪਾਰਟੀ ਛੱਡ ਕੇ ਸਾਡੇ ਵਾਲੇ ਪਾਸੇ ਖੜ ਜਾਣ, ਚਾਹੇ ਆਜ਼ਾਦ ਖੜਨ, ਚਾਹੇ ਜਿਵੇਂ ਵੀ, ਅਸੀਂ ਜਿਤਾ ਕੇ ਭੇਜਾਂਗੇ, ਪਰ ਇਹਨਾਂ ਨੇ ਪਾਰਟੀ ਗਲਤ ਚੁਣੀ ਹੈ, ਜਿਹੜੀ ਕਿਸਾਨਾਂ ਦੀ ਜਮਾਤ ਹੈ ਜਿਹੜੀ ਉਹ ਦੁਸ਼ਮਣ ਜਮਾਤ ਹੈ।
ਗੱਲ ਇਹ ਆ ਕਿ ਜੇ ਤਾਂ ਸਿਰਫ ਐਮਪੀ ਹੀ ਬਣਨਾ ਹੋਵੇ ਤਾਂ ਉਹਨਾਂ ਦੀ ਰਾਏ ਅੱਛੀ ਹੈ, ਮਾੜੀ ਨਹੀਂ ਕੋਈ। ਲੇਕਿਨ ਮੈਂ ਉਸ ਬੰਦੇ ਨੂੰ ਕਿੱਦਾਂ ਛੱਡਾਂ ਜਿਹਨੇ ਇਹਨਾਂ ਨੇ ਮਾਰ ਦਿੱਤਾ ਸੀ। ਇਹਨਾਂ ਨੂੰ ਪੁੱਛੋ ਪਹਿਲਾਂ ਤਾਂ ਜਿਹੜੇ ਐਡੇ ਅੱਛੇ ਦੇਖਣ ਨੂੰ ਲੱਗਦੇ ਸੀ ਗੁਰੂ ਵਾਲੇ, ਉਹਨਾਂ ਦੀ ਪਾਰਟੀ 'ਚ ਸੀ ਅਕਾਲੀ ਦਲ 'ਚ, ਉਹਨਾਂ ਨੇ ਮੇਰੇ ਨਾਲ ਕੀ ਕੀਤਾ ਸੀ? ਕਰੋੜਾਂਪਤੀ ਮੈਂ ਬੰਦਾ ਸੜਕ ਤੇ ਆ ਗਿਆ ਸੀ। ਫੇਰ ਗਿਆ ਉਹਨਾਂ ਕੋਲ ਜਿਨ੍ਹਾਂ ਨੇ ਅਕਾਲ ਤਖਤ ਢਾਇਆ ਸਾਡਾ, 84 ਦੇ ਦੰਗੇ ਕੀਤੇ। ਜਦੋਂ 84 ਦੇ ਦੰਗਿਆਂ 'ਚ ਮੈਂ ਫਿਰ ਖੁਦ ਇਮੋਸ਼ਨਲ ਹੋ ਗਿਆ ਸੀ, ਇੰਨਾ ਇਮੋਸ਼ਨਲ ਹੋ ਗਿਆ ਕਿ ਮੈਂ ਜੀਂਦਾ, ਇਹ ਕਿਸ ਤਰ੍ਹਾਂ ਜੀਂਦਾ ਮੈਨੂੰ ਨਹੀਂ ਸਮਝ।
ਦਿੱਲੀ ਵਿੱਚ ਤੁਹਾਨੂੰ ਐਮਪੀ ਬਣਾ ਕੇ ਅਪਣਾ ਲਿਆ ਜਾਂਦਾ ਉੱਥੋਂ ਦੇ ਵੋਟਰਾਂ ਵੱਲੋਂ, ਪੰਜਾਬ ਦੇ ਵਿੱਚ ਉਸ ਤਰ੍ਹਾਂ ਦੀ ਉਹ ਨਹੀਂ ਹੈ ਪ੍ਰਵਾਨਗੀ।
ਇਹ ਹੁਣ ਤੁਸੀਂ ਐਨਾਲਿਸਿਸ ਕਰੋ ਕੀ ਕਮੀ ਆ ਮੇਰੇ 'ਚ, ਕੀ ਗੱਲ ਹੈ।
ਸ਼ੁਭਕਰਨ ਸ਼ਹੀਦ ਕਰ ਦਿੱਤਾ ਜਾਂਦਾ ਹੈ। ਇਹ ਸਾਰੇ ਵਲਵਲਿਆਂ ਦੇ ਵਿੱਚੋਂ ਮਨ 'ਚ ਗੁੱਸਾ ਹੈ, ਇਸ ਕਰਕੇ ਅਸੀਂ ਜਿਹੜਾ ਵਿਰੋਧ ਕਰਦੇ ਹਾਂ।
ਥੱਕ ਗਿਆ ਮੈਂ ਜਵਾਬ ਦੇ ਦੇ ਕੇ, ਹੁਣ ਮੇਰੇ ਕੋਲ ਕੋਈ ਜਵਾਬ ਨਹੀਂ। ਥੱਕ ਗਿਆ ਮੈਂ, ਕੋਈ 100, 150, 200 ਵਾਰੀ ਮੈਂ ਜਵਾਬ ਦੇ ਚੁੱਕਾ, ਹੁਣ ਮੈਂ ਕੀ ਜਵਾਬ ਦੇਵਾਂ? ਇਹੀ ਕਹਿ ਸਕਦਾ, ਨੋ ਕਮੈਂਟਸ।
ਹੀਰੋ ਤੇ 13 ਜ਼ੀਰੋ, ਹੁਣ ਜ਼ੀਰੋ ਕੀ ਤੁਹਾਡੀ ਵੀ ਵਿੱਚ ਗਿਣ ਰਹੇ ਆ bhagwant mann ਸਾਹਿਬ ਫਰੀਦਕੋਟ?
ਅਨਮੋਲ ਜੀ ਜਿਹੜੇ ਤੁਹਾਡੇ ਹੁਣ ਸਿਆਸੀ ਸ਼ਰੀਕ ਕਹੀਏ ਜਾਂ ਮੁਕਾਬਲੇਬਾਜ਼ ਕਹੀਏ, ਉਹਨਾਂ ਦੇ ਆਏ ਦਿਨ ਕੋਈ ਨਾ ਕੋਈ ਅਸੀਂ ਕਲਾਕਾਰ ਵਿੰਨੇ ਆ, ਉਹਨਾਂ ਨਾਲ ਪ੍ਰਚਾਰ ਕਰਦਾ, ਚਾਹੇ ਉਹਨਾਂ ਦੇ ਨਾਲ ਸਾਥੀ ਕਲਾਕਾਰ ਨੇ, ਅਦਾਕਾਰ ਨੇ। ਇੱਕ ਪਾਸੇ ਤੁਸੀਂ ਵੀ ਉਸੇ ਬੈਕਗ੍ਰਾਉਂਡ ਤੋਂ ਆਉਂਦੇ ਹੋ, ਤੁਹਾਡੇ ਨਾਲ ਤੁਹਾਨੂੰ ਕਦੇ ਘਾਟ ਰੜਕੀ ਹੈ ਕਿ ਕਲਾਕਾਰ ਭਾਈਚਾਰਾ ਮੇਰੇ ਨਾਲ ਖੜਨਾ ਚਾਹੀਦਾ ਜਿਹੜਾ ਕਿ ਉਧਰ ਵੀ ਵੱਧ ਜਾ ਰਿਹਾ?
ਜਦੋਂ ਲੋੜ ਹੋਏਗੀ ਉਦੋਂ ਖੜਾ ਕਰਾਂਗੇ। ਮੈਂ ਆਪਣੇ ਬੱਚਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਸਾਡਾ ਤਾਂ ਟੱਬਰ ਹੀ ਹੈ ਸਟਾਰ, ਸੁਪਰਸਟਾਰ।
ਪੀਐਮ ਸਾਹਿਬ ਨੂੰ, ਪ੍ਰਧਾਨ ਮੰਤਰੀ ਸਾਹਿਬ ਨੂੰ, ਮੁਸਲਮਾਨਾਂ ਨੂੰ ਜਾਂ ਹੋਰ ਇਸ ਤਰ੍ਹਾਂ ਦੇ ਸ਼ਬਦ ਵਰਤ ਕੇ ਸਿਆਸਤ ਕਿਉਂ ਕਰਨੀ ਪੈ ਰਹੀ ਹੈ? ਮਜਬੂਰੀ ਕੀ ਹੈ? ਹਲਕਾ ਫਰੀਦਕੋਟ ਦੀ ਸਰਗਰਮੀ ਕਿਵੇਂ ਹੈ ਔਰ ਉਮੀਦਵਾਰ ਆਪੋ ਆਪਣੇ ਦਾਅਵਿਆਂ ਦੇ ਨਾਲ ਪਿੰਡਾਂ 'ਚ, ਸ਼ਹਿਰਾਂ 'ਚ, ਲੋਕਾਂ 'ਚ ਜਾ ਰਹੇ ਆ। ਵੱਖੋ ਵੱਖਰੇ ਦਾਅਵਿਆਂ ਦੇ ਵਿਚਾਲੇ ਦਿਲਚਸਪ ਤਸਵੀਰ ਉਦੋਂ ਆਉਂਦੀ ਹੈ ਜਦੋਂ ਪੇਸ਼ੇ ਵਜੋਂ ਜੇਕਰ ਉਹਨਾਂ ਨੂੰ ਮੰਨੀਏ ਤਾਂ ਇੱਕ ਦੋ ਅਜਿਹੇ ਚਿਹਰੇ ਨੇ ਜਿਹੜੇ ਬਤੌਰ ਕਲਾਕਾਰ ਵਿਚਰਦੇ ਰਹੇ ਆ ਲੋਕਾਂ 'ਚ, ਪਰ ਹੁਣ ਉਹ ਆਹਮੋ ਸਾਹਮਣੇ ਸਿਆਸੀ ਟੱਕਰ ਲੈ ਰਹੇ ਆ। ਇੱਕ ਪਾਸੇ ਹੰਸਰਾਜ ਹੰਸ ਸਾਹਿਬ ਨੇ ਜਿਹੜੇ ਕਿ ਭਾਜਪਾ ਦੇ ਉਮੀਦਵਾਰ ਨੇ ਔਰ ਦੂਸਰੇ ਪਾਸੇ ਝਾੜੂ ਪਾਰਟੀ, aam aadmi party ਦੇ karamjit anmol। ਇੱਕ ਤਾਂ ਇਹ ਦੋ ਉਮੀਦਵਾਰ ਨੇ। ਸ਼੍ਰੋਮਣੀ ਅਕਾਲੀ ਦਲ ਵੀ ਇਸੇ ਤਰ੍ਹਾਂ ਉਮੀਦਵਾਰ ਉਤਾਰ ਕੇ ਮੈਦਾਨ 'ਚ ਹੈ, ਕਾਂਗਰਸ ਵੀ ਹੈ, ਪਰ ਟੱਕਰ ਕਿਸ ਦੇ ਵਿੱਚ ਹੈ, ਸਵਾਲ ਜਿਹੜੇ ਸਾਹਮਣੇ ਆ ਰਹੇ ਆ, ਤਸਵੀਰਾਂ ਆ ਰਹੀਆਂ, ਉਸ ਦੀ ਬਾਰੇ ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਹੰਸਰਾਜ ਹੰਸ ਜੀ। ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਬਤੌਰ ਕਲਾਕਾਰ ਤਾਂ ਸਾਰੇ ਲੋਕ ਪੰਜਾਬ ਦੇ ਵਿੱਚ ਕਿਸੇ ਕੋਨੇ 'ਚ ਤੁਸੀਂ ਚਲੇ ਜਾਓ, ਤੁਹਾਨੂੰ ਤੇ ਹੱਥ ਜੋੜਨ ਦੀ ਵੀ ਲੋੜ ਨਹੀਂ ਪੈਂਦੀ, ਲੋਕ ਪਲਕਾਂ ਤੇ ਬਿਠਾ ਲੈਂਦੇ ਆ। ਪਰ ਜਦੋਂ ਦਾ ਤੁਸੀਂ ਸਿਆਸੀ ਰਾਹ ਚੁਣਿਆ, ਉਦੋਂ ਦਾ ਕਲਾਕਾਰੀ ਦਾ ਜਿਹੜਾ ਰਿਸਪੌਂਸ ਸੀ ਉਹ ਬਿਲਕੁਲ ਉਲਟਾ ਨਹੀਂ ਪੈ ਗਿਆ, ਜਿਵੇਂ ਦੀਆਂ ਹੁਣ ਤੱਕ ਸਾਨੂੰ ਸਾਰਿਆਂ ਨੂੰ ਤਸਵੀਰਾਂ ਦਿਖੀਆਂ?
ਕਿਉਂਕਿ ਕਲਾਕਾਰੀ ਮੈਂ ਛੱਡਤੀ ਸੀ
ਜੀ।
ਔਰ ਜਿਹੜਾ ਤੁਸੀਂ ਕਿਹਾ ਨਾ ਪੇਸ਼ਾ, ਪੇਸ਼ੇਵਰ ਮੈਂ ਨਹੀਂ ਸੀ ਰਿਹਾ ਉਦੋਂ।
ਜੀ,
ਜਦੋਂ ਪਹਿਲੀ ਵਾਰੀ ਇਲੈਕਸ਼ਨ ਲੜਿਆ, ਉਦੋਂ ਹੀ ਸਿਰ ਢੱਕ ਕੇ ਰਾਤੋਂ ਰਾਤ ਹੀ ਬੁੜੇ ਹੋ ਗਏ।
ਜੀ,
ਅਸੀਂ ਕਿਹਾ ਹੁਣ ਇਹੀ ਕੰਮ ਕਰਨਾ, ਇਹ ਪਾਰਟ ਟਾਈਮ ਜੌਬ ਨਹੀਂ ਹੈ।
ਜੀ, ਜੀ,
ਬਾਕੀ ਐਕਟਰ ਜਿਹੜੇ ਅਕਲਮੰਦ ਨੇ, ਸਿੰਗਰ ਅਕਲਮੰਦ ਨੇ, ਉਹ ਇਲੈਕਸ਼ਨ ਵੀ ਲੜ ਲੈਂਦੇ ਆ, ਆਪਣਾ ਕੰਮ ਵੀ ਕਰਦੇ ਰਹਿੰਦੇ ਆ।
ਜੀ।
ਅਤੇ ਅਕਲ ਦਾ ਅਤੇ ਇਸ਼ਕ ਦਾ ਵੈਰ ਹੁੰਦਾ। ਅਸੀਂ ਹੈਗੇ ਜਨੂੰਨੀ ਬੰਦੇ, ਅਸੀਂ ਕਿਹਾ ਚਲੋ ਛੱਡੋ ਪਰੇ, ਹੁਣ ਉਹਦਾ ਗੁਣਗੁਣਾ ਦਿਆ ਕਰਾਂਗੇ।
ਜੀ
ਕਿਸੇ ਦੇ ਵਿਆਹ ਸ਼ਾਦੀ ਹੋਵੇ, ਜਿਨ੍ਹਾਂ ਨੇ ਵੋਟ ਦਿੱਤੀ, ਸਪੋਰਟ ਕੀਤਾ, ਸਪੋਰਟਰ ਹੈਗੇ ਆ, ਉਹ ਲੋਕ ਲੱਭਦੇ ਫਿਰਨਗੇ। ਜੇ ਮੈਂ, ਕਿਉਂਕਿ ਪ੍ਰੋਗਰਾਮ ਤਾਂ ਫਿਰ ਉਹਦਾ ਐਂਡ ਨਹੀਂ ਨਾ, ਉਹ ਐਂਡਲੈਸ ਹੈ। ਫਿਰ ਮੇਰਾ ਗਾਣਾ ਤਾਂ ਐਸਾ ਨਾ, ਜਿਉਂ-ਜਿਉਂ ਮੈਂ ਮੈਚੁਰ ਹੋਈ ਜਾਣਾ, ਬੁੱਢੇ ਹੋਈ ਜਾਣਾ, ਗਾਣਾ ਸੂਫੀ ਗਾਣਾ ਔਰ ਗਜ਼ਲ ਗਾਇਕ ਜਿਹੜਾ, ਉਹਦਾ ਗਾਣਾ ਨਹੀਂ ਬੁੱਢਾ ਹੁੰਦਾ, ਕਲਾਸੀਕਲ ਵਾਲੇ ਦਾ।
ਇੱਕ ਪਾਸੇ ਤੁਹਾਡਾ ਇਹ ਵਿਚਾਰ ਹੈ ਕਿ ਉਸ ਪੇਸ਼ੇ ਨੂੰ ਜਾਂ ਉਸ ਕਲਾਕਾਰੀ ਨੂੰ ਮੈਂ ਉਹਨਾਂ ਆਪਣੇ ਨਾਲ ਨਹੀਂ ਅਪਣਾ ਕੇ ਹੁਣ ਚੱਲ ਰਿਹਾ, ਕਿਉਂਕਿ ਸੇਵਾ ਸਿਆਸਤਦਾਨ ਨੇ ਕਰ ਟੋਟਲੀ।
ਉਹਨਾਂ ਨੇ ਟੋਟਲੀ ਛੱਡਤਾ ਸੀ, ਟੋਟਲੀ ਛੱਡਤਾ ਸੀ।
ਪਰ ਦੂਜੇ ਪਾਸੇ ਇੱਕ ਉਦਾਹਰਨ ਇਹ ਹੈ ਕਿ ਤੁਸੀਂ ਇਹ ਸਿੱਖਿਆ ਕਿਸੇ ਤੋਂ ਜਾਂ ਤੁਹਾਡਾ ਮਨ ਦਾ ਵਿਚਾਰ ਸੀ? ਕਿਉਂਕਿ ਗੁਰਦਾਸਪੁਰ ਦੇ ਵਿੱਚ BJP ਦੀ ਚੁਣੇ ਗਏ ਐਮਪੀ ਨੇ ਕਹਿੰਦੇ ਬਾਅਦ ਵਿੱਚ ਦਰਸ਼ਨ ਹੀ ਨਹੀਂ ਦਿੱਤੇ ਗੁਰਦਾਸਪੁਰ ਦੇ ਲੋਕਾਂ ਨੇ, sunny deol ਨੇ।
ਮੈਂ ਸਿੱਖਿਆ ਤਾਂ ਨਹੀਂ, ਜਦੋਂ ਪਹਿਲੀ ਵਾਰੀ ਅਕਾਲੀ ਦਲ ਵਿੱਚ ਮੈਂ, ਔਰ ਉਦੋਂ ਭਾਜਪਾ ਅਕਾਲੀ ਦਲ ਇਕੱਠੇ ਸੀ 2009 ਚ ਜਲੰਧਰੋਂ ਜਦੋਂ ਲੜਿਆ ਇਲੈਕਸ਼ਨ, ਉਹੀ ਮੈਨੂੰ ਖਿਆਲ ਆਇਆ ਕਿ ਦੇਖੋ, ਲੋਕਾਂ 'ਚ ਜਾਣਾ ਹੈ, ਅਗਰ ਮੈਂ ਜਿੱਤ ਜਾਂਦਾ ਵਾਂ ਤੇ ਫਿਰ ਮੈਂ ਇਹਨਾਂ ਨੂੰ ਨਜ਼ਰ ਹੀ ਨਾ ਆਵਾਂ, ਇਹ ਠੀਕ ਨਹੀਂ।
ਜੀ ਜੀ ਹੂੰ
ਉਦੋਂ ਮੈਂ 2008-9 'ਚ ਹੀ ਛੱਡਤਾ ਸੀ, ਬਿਲਕੁਲ ਪ੍ਰੈਸ ਕਾਨਫਰੰਸ ਕਰਕੇ ਛੱਡਿਆ ਸੀ ਕਿ ਮੇਰੇ ਦੋਸਤੋ, ਮੇਰੇ ਫੈਨਸ, ਮੈਨੂੰ ਪਿਆਰ ਕਰਨ ਵਾਲੇ ਲੋਕੋ, ਮੇਰੀ ਹਉਮੈ ਜਾਂ ਹੰਕਾਰ ਨਹੀਂ ਹੈ, ਇਹ ਮੇਰੀ ਮਜਬੂਰੀ ਆ ਕਿ ਮੈਂ ਹੁਣ ਡਾਈਵਰਟ ਹੋ ਗਿਆ, ਕਾਂਟਾ ਬਦਲ ਗਿਆ, ਜੋ ਮੈਂ ਹੁਣ ਸਿਆਸਤ 'ਚ ਆ ਗਿਆ, ਮੈਂ ਅਖਾੜੇ ਨਹੀਂ ਲਾਇਆ ਕਰਨੇ, ਮੈਨੂੰ ਪ੍ਰੋਗਰਾਮ ਦੇਣ ਨਾ ਆਇਓ।
ਜੀ ਬਿਲਕੁਲ ਜੀ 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 ਹੂੰ
ਕੋਈ ਕਹਿੰਦਾ ਹੁੰਦਾ ਸਿੰਗਰ ਇੱਦਾਂ? ਸੁਣਿਓ ਤੁਸੀਂ, ਉਹ ਅਖਬਾਰਾਂ ਪੜ੍ਹਿਓ, ਮੈਨੂੰ ਪ੍ਰੋਗਰਾਮ ਦੇਣ ਨਾ ਆਇਓ, ਉੱਦਾਂ ਮੈਨੂੰ ਮਿਲਣਾ ਗਿਲਣਾ ਨਾ ਛੱਡਿਓ। ਇਹ ਕਹਿ ਕੇ ਫਿਨਿਸ਼, ਉੱਪਰ ਬੰਨ੍ਹ ਕੇ ਸਿਰ ਦੇ, ਤੇ ਉਹ ਜਿਹੜੀਆਂ ਜ਼ੁਲਫਾਂ ਸੀ, ਉਹ ਜਿਹੜੇ ਸੁਰ ਸੀ, ਸੁਰਾਂ ਨੂੰ ਮੈਂ ਸਾਂਭ ਲਿਆ, ਜ਼ੁਲਫਾਂ ਨੂੰ ਢੱਕ ਲਿਆ।
ਜਦੋਂ ਇਹ ਤਬਦੀਲੀ ਕਰ ਲਈ, ਇੱਕ ਵੀਡੀਓ ਆਮ ਤੌਰ ਤੇ ਵੇਖੀ ਜਾਂਦੀ ਹੈ ਸੋਸ਼ਲ ਮੀਡੀਆ ਤੇ, ਮੈਂ ਇਹੀ ਜਾਣਨਾ ਅੱਜ ਪਹਿਲੀ ਵਾਰੀ ਕਿ ਉਹ ਅੱਧੀ ਹੈ ਕਿ ਪੂਰੀ ਹੈ, ਜਿਹਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਮੈਂ ਤੇ ਇੱਕ ਵਾਰੀ ਐਮਪੀ ਬਣਨਾ ਸੀ, ਬਣ ਗਿਆ, ਹੁਣ ਆਪਾਂ ਕੀ ਲੈਣਾ।
ਕੈਫੀਅਤ ਹੁੰਦੀ ਹੈ ਬੰਦੇ ਦੀ, ਕੋਈ ਬਹੁਤਾ ਤੰਗ ਕਰੇ ਬੰਦਾ, ਐਵੇਂ ਆਦਤ ਹੁੰਦੀ ਹੈ ਨਾ ਕਿ ਫੇਰ ਆਈ ਤੂੰ ਵੋਟਾਂ ਲੈਣ, ਤੇ ਬੜੀ ਸਹੀ ਤੈਨੂੰ, ਜਿੱਦਾਂ ਹੁਣ ਕਰਦੇ ਰਹਿੰਦੇ, ਆਏਗਾ ਬੂੰਦਾਂ ਪੱਟਾਂਗਾ, ਇੱਦਾਂ ਦਾ ਕੋਈ ਵਾਹਿਯਾਤ ਬੰਦੇ ਨੇ ਸਵਾਲ ਕੀਤਾ ਹੋਣਾ, ਵਾਹਿਯਾਤ ਸਵਾਲ, ਤੇ ਮੈਂ ਖਿਝਿਆ ਹੋਣਾ ਕਿਸੇ ਗੱਲ ਤੋਂ, ਮੈਂ ਕਿਹਾ ਜਾ ਕੰਮ ਕਰ, ਇੱਕ ਵਾਰੀ ਗੱਲ ਵਿਆਹੁਣੀ ਸੀ ਵਿਆਹ ਤੀ, that's it.
ਕਿਉਂਕਿ ਉਹ ਜਦੋਂ ਲੋਕਾਂ 'ਚ ਜਾਂਦੀ ਹੈ ਨਾ ਵੀਡੀਓ ਸੋਸ਼ਲ ਮੀਡੀਆ ਤੇ, ਪ੍ਰਭਾਵ ਇਹ ਜਾਂਦਾ ਹੈ ਕਿ ਸ਼ਾਇਦ ਇਹ ਵੀ ਬਾਕੀ ਲੀਡਰਾਂ ਵਾਂਗੂ ਮੌਕਾ ਪ੍ਰਸਤ ਨੇ।
ਪ੍ਰਭਾਵ ਬਿਲਕੁਲ ਨਹੀਂ ਜਾ ਸਕਦਾ। ਇਹ ਚੀਜ਼ ਬੜੀ ਕਮਾਲ ਆ, ਐਡੀਟਿੰਗ ਜਿਹਨੂੰ ਕਹਿੰਦੇ ਆ।
ਹਾਂਜੀ
ਪਹਿਲਾਂ ਕੁਐਸਚਨ ਵੀ ਤਾਂ ਸੁਣੋ ਨਾ, ਜਿਹੜਾ ਬੰਦਾ ਬੇਇੱਜ਼ਤੀ ਕਰਦਾ ਉਹਦੀ ਵੀਡੀਓ ਵੀ ਨਾਲ ਦਿਖਾਉਂਦੇ, ਤੇ ਇਹਨਾਂ ਨੇ ਕਹਿਣਾ ਸੀ ਇਹੀ ਗੱਲ ਨਹੀਂ, ਕੁਝ ਹੋਰ ਵੀ ਇਹਨੂੰ ਗੁੱਸਾ ਆਉਣਾ ਚਾਹੀਦਾ ਸੀ।
ਹਾਂਜੀ ਹੂੰ ਅੱਛਾ, ਇਸ ਤਰ੍ਹਾਂ ਦੀ ਗੱਲ ਹੋਈ ਸੀ।
ਤੇ ਇਸ ਤਰ੍ਹਾਂ ਦੀ ਹੁੰਦੀ। ਮੈਂ ਕੋਈ ਐਸਾ ਬੰਦਾ ਤਾਂ ਹੈ ਨਹੀਂਗਾ ਕਿ ਜਿਹੜਾ ਕੋਈ ਐਬਨੋਰਮਲ ਹੈ।
ਜਦੋਂ ਤੁਸੀਂ ਇਸ ਵਾਰੀ ਉਮੀਦਵਾਰੀ ਚ ਆਏ ਨਾ, ਤੁਹਾਡਾ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ ਜਿਸ ਵਿੱਚ ਤੁਸੀਂ ਕਿਹਾ ਕਿ ਮੈਂ ਤੇ ਸਗੋਂ ਮਨਾ ਕੀਤਾ ਮੋਦੀ ਸਾਹਿਬ ਨੂੰ ਕਿ ਇਸ ਵਾਰੀ ਮੈਂ ਜਿੰਨਾ ਮੇਰੀ ਜ਼ਿੰਮੇਵਾਰੀ ਸੀ ਕਰ ਲਈ ਹੈ, ਪਰ ਉਹ ਕਹਿੰਦੇ ਕਿ ਨਹੀਂ, ਮੈਨੂੰ ਤੇ ਉਹਨਾਂ ਨੇ ਆਪ ਹੀ ਦੱਸ ਦਿੱਤਾ, ਜ਼ਿੰਮੇਵਾਰੀ ਲਾਤੀ ਕਿ ਤੁਹਾਨੂੰ ਹੁਣ ਫਰੀਦਕੋਟ ਭੇਜ ਰਹੇ ਆ। ਤਾਂ ਤੁਸੀਂ ਉਹ ਗੱਲ ਜਿਹੜੀ ਕੀਤੀ ਸੀ ਕਿ ਉਹ ਜਿਹੜੀ ਫੈਸਲਾ ਤੁਹਾਡਾ ਤਾਂ ਹੋਰ ਸੀ, ਪਰ ਪਾਰਟੀ ਨੇ ਤੁਹਾਨੂੰ ਹੁਕਮ ਲਾਇਆ।
ਮੇਰੀ ਖੁਆਇਸ਼ ਆ, ਜਦੋਂ ਯਾਰ ਮੈਂ ਤੁਰਨਾ ਹੀ ਸਿੱਖਿਆ,
ਜੀ
ਪਹਿਲੀ ਗੱਲ ਤਾਂ ਮੈਂ ਪੈਦਲ ਹੀ ਬਹੁਤ ਤੁਰਿਆ, ਅੱਧੀ ਜ਼ਿੰਦਗੀ ਪੈਦਲ ਨੰਗੇ ਪੈਰੀਂ ਤੁਰੇ ਫਿਰਨਾ, ਯਾਨੀ ਕਹਿਣ ਦਾ ਭਾਵ ਹੈ ਸੰਘਰਸ਼ਮਈ ਜ਼ਿੰਦਗੀ ਜੀ ਕੇ
ਜੀ
ਸੰਗੀਤ ਸਿੱਖਿਆ, ਫਿਰ ਸੰਗੀਤ 'ਚ ਹਿੱਟ ਹੋਏ, ਫਿਰ ਕਮਾਈ ਕਰਨ ਲੱਗ ਪਏ, ਫਿਰ ਇੱਧਰ ਆ ਗਏ, ਆ ਡਾਇਵਰਟ ਹੋ ਗਏ।
ਜੀ
ਇਲੈਕਸ਼ਨ ਦੁਨੀਆ ਦਾ ਸਭ ਤੋਂ ਮੁਸ਼ਕਿਲ ਕੰਮ ਹੈ, ਮਤਲਬ ਮੇਰੇ ਵਰਗੇ ਬੰਦੇ ਲਈ, ਲੇਕਿਨ ਇਹ ਲੜਨੇ ਪਏ। ਫਿਰ ਕੈਫੀਅਤ ਇਹ ਬਣ ਗਈ ਸੀ ਹੁਣ ਕਿ ਕੈਂਪੇਨ ਕਰਨੀ ਚਾਹੀਦੀ ਹੈ।
ਜੀ
ਉਸ ਪਾਰਟੀ ਦਾ ਮੈਂ ਅਹਿਸਾਨ ਮੰਨਦਾ ਜਿਨ੍ਹਾਂ ਨੇ ਮੈਨੂੰ MP ਬਣਾਇਆ ਇੱਥੋਂ ਛੱਡ ਕੇ। ਬਾਕੀ ਇਲੈਕਸ਼ਨ ਜਿਹੜਾ ਵੀ ਲੜੇਗਾ ਉਹਦੇ ਹੱਕ 'ਚ ਬੋਲਿਆ ਕਰਾਂਗੇ ਮਾਈਕ 'ਚ। ਆਫਟਰ ਇਲੈਕਸ਼ਨ ਮੈਂ ਪੂਰੀ ਦੁਨੀਆ ਵਿੱਚ ਉਸ ਤਰ੍ਹਾਂ ਹੀ ਘੁੰਮਾਂਗਾ ਜਿੱਦਾਂ ਘੁੰਮਦਾ ਹੁੰਦਾ ਸੀ। ਪਹਿਲਾਂ ਮੈਂ ਸ਼ੋਅ ਕਰਨ ਜਾਂਦਾ ਹੁੰਦਾ ਸੀ, ਹੁਣ ਮੈਂ ਵੈਸੇ ਹੀ ਜਿੱਦਾਂ ਕਹਿੰਦੇ ਨਹੀਂ ਸੀ ਸੱਚੇ ਪਾਤਸ਼ਾਹ ਨੇ ਕਿਹਾ ਸੀ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ, ਕੰਟਰੀ ਸਾਈਡ ਘੁੰਮਿਆ ਕਰਾਂਗੇ, ਕੋਈ ਭੁੱਲੇ ਵਿਸਰੇ ਦੋਸਤਾਂ ਨੂੰ ਲੱਭਾਂਗੇ, ਕਿਸੇ ਦੇ ਕੰਧੇ ਲੱਗ ਰੋਵਾਂਗੇ, ਕੋਈ ਸਾਡੇ ਕੰਧੇ ਲੱਗ ਰੋਵੇਗਾ, ਕਿਹਦੀ ਨਹੀਂ ਖਵਾਹਿਸ਼ ਹੁੰਦੀ। ਲੇਕਿਨ ਐਸੀ ਇਹ ਜਿਹੜੀ ਤਕਦੀਰਾਂ ਇਹ ਨਹੀਂ ਹੁੰਦੀਆਂ। ਅਤੇ ਫਿਰ ਮੇਰਾ ਇਹ ਸੁਭਾਅ ਹੈ, ਜੇ ਫਿਰ ਮੈਨੂੰ ਕਰਨਾ ਪਵੇ ਕੰਮ, ਫਿਰ ਮੈਂ ਥੱਕਦਾ ਅਤੇ ਅੱਕਦਾ ਨਹੀਂ, ਮੈਂ ਇੱਦਾਂ ਹੀ ਲੜਦਾ ਜਿੱਦਾਂ ਵਾਰੀਅਰ ਹੁੰਦੇ ਜੰਗਜੂ ਹੁੰਦੇ ਆ। ਉਹਨਾਂ ਕੋਲ ਤਲਵਾਰ ਹੁੰਦੀ ਆ, ਮੇਰੇ ਕੋਲ ਮੁਹੱਬਤ ਦੀ ਤਲਵਾਰ ਆ ਬਸ।
ਤੁਹਾਡੀ ਹੁਣ ਤੱਕ ਜਿੰਨਾ ਵਿਰੋਧ ਦੀਆਂ ਤਸਵੀਰਾਂ ਆਈਆਂ, ਕਿਸਾਨ ਜਿੱਥੇ ਵੀ ਤੁਸੀਂ ਫਰੀਦਕੋਟ ਜਾਂਦੇ ਹੋ ਜਦੋਂ ਘੇਰਦੇ ਆ, ਸਵਾਲ ਕਰਦੇ ਆ, ਬਾਕੀ BJP ਦੇ ਉਮੀਦਵਾਰਾਂ 'ਚ ਤੁਹਾਡੇ 'ਚ ਇੱਕ ਫਰਕ ਤਾਂ ਚਲੋ ਜ਼ਰੂਰ ਦੇਖਿਆ ਗਿਆ, ਪ੍ਰਤੱਖ ਰੂਪ 'ਚ ਸਾਹਮਣੇ ਹੈ ਕਿ ਹਲੀਮੀ ਨਾਲ ਪੇਸ਼ ਆ ਜਾਂਦੇ ਹੋ, ਹੱਥ ਜੋੜ ਦਿੰਦੇ ਹੋ। ਤੁਸੀਂ ਤੇ ਆਪਣੇ ਨਾਮ ਦੇ ਉੱਤੇ ਖੁਦ ਹੀ ਟਿੱਪਣੀ ਕਰ ਦਿੱਤੀ ਸੀ ਕਿ ਮੈਂ ਤੇ ਆਪਣਾ ਨਾਮ ਹੀ ਬਦਲ ਲਿਆ। ਬਾਕੀ ਉਮੀਦਵਾਰਾਂ ਦੀਆਂ ਤਲਖੀ ਭਰੀਆਂ ਟਿੱਪਣੀਆਂ ਦੇ ਬਾਵਜੂਦ ਉਹਨਾਂ ਨੂੰ ਘੱਟ ਘੇਰੇ ਦੇ ਵਿੱਚ ਦੇਖਿਆ ਗਿਆ, ਪਰ ਤੁਹਾਨੂੰ ਵੱਧ ਦੇਖਿਆ ਗਿਆ। ਇਹਦਾ ਕਾਰਨ ਨਿੱਜੀ ਤੌਰ ਤੇ ਕੀ ਮਹਿਸੂਸ ਕੀਤਾ, ਵਿਸ਼ਲੇਸ਼ਣ ਕੀ ਕੀਤਾ ਕਿ ਇਸ ਤਰ੍ਹਾਂ ਮੇਰੇ ਨਾਲ ਕਿਉਂ ਰਿਹਾ?
ਕੋਈ ਸਮਝ ਤੋਂ ਬਾਹਰ ਆ। 13 ਨੇ ਸੀਟਾਂ, 4 ਪਾਰਟੀਆਂ ਨੇ, ਆਜ਼ਾਦ ਛੱਡ ਲਓ, 13 ਚੌਕ 52, 52 ਬੰਦਿਆਂ ਵਿੱਚੋਂ ਸਿਰਫ ਹੰਸਰਾਜ ਹੰਸ ਇੱਕ ਐਸਾ ਬਦਕਿਸਮਤ ਆਦਮੀ ਹੈ ਜਿਹਨੂੰ ਰੋਜ਼ ਘੇਰਿਆ ਜਾਂਦਾ, ਉਹਨੂੰ ਜੋ ਉਹਨਾਂ ਦੇ ਮਨ 'ਚ ਆਉਂਦਾ ਕਰਦੇ ਆ। ਇੱਕੋ ਹੀ ਬੰਦਾ ਜਿਹੜਾ 4 ਵਾਰੀ ਉਹਨਾਂ ਦੀ ਕਚਹਿਰੀ 'ਚ ਉਰੇ ਗੱਡੀ ਖੜ੍ਹੀ ਕਰਕੇ ਪੈਦਲ ਚੱਲ ਕੇ ਜਾਂਦਾ ਤਾਂ ਕਿ ਉਹਨਾਂ ਨੂੰ ਲੱਗੇ ਕਿ ਚੱਲ ਕੇ ਆਇਆ ਸਾਡੇ ਚਰਨਾਂ 'ਚ। ਮੈਂ ਕਹਿੰਦਾ ਵੀ ਆ ਯਾਰ ਮੇਰਾ ਕੋਈ ਕਸੂਰ ਨਹੀਂ, ਪਰ I don't know, ਕੋਈ ਆਕਰੋਸ਼ ਗੁੱਸਾ ਉਹਨਾਂ ਦਾ ਅੱਗੇ ਤੋਂ ਜ਼ਿਆਦਾ ਹੀ ਹੁੰਦਾ ਹਰ ਵਾਰੀ।
ਅਸੀਂ ਫਰੀਦਕੋਟ ਦੇ ਪਿੰਡਾਂ 'ਚ ਘੁੰਮੇ, ਤੁਹਾਡੇ ਬਾਰੇ ਉਚੇਚੇ ਤੌਰ ਤੇ ਸਵਾਲ ਕੀਤਾ ਕਿ ਇਹੋ ਜਿਹੀ ਕਿਹੜੀ ਗੱਲ, ਅਸੀਂ ਵੀ ਜਾਣਨਾ ਚਾਹੁੰਦੇ ਸੀ ਕਿ ਕੀ ਤੁਸੀਂ ਵਿਗਾੜਿਆ। ਉਹ ਕਹਿੰਦੇ ਕਿ ਹੰਸਰਾਜ ਹੰਸ ਸਾਹਿਬ ਨਿੱਜੀ ਤੌਰ ਦੇ ਉੱਤੇ ਆਪਣੀ ਪਾਰਟੀ ਛੱਡ ਕੇ ਸਾਡੇ ਵਾਲੇ ਪਾਸੇ ਖੜ੍ਹ ਜਾਣ, ਚਾਹੇ ਆਜ਼ਾਦ ਖੜਨ ਚਾਹੇ ਜਿਵੇਂ ਵੀ, ਅਸੀਂ ਜਿਤਾ ਕੇ ਭੇਜਾਂਗੇ, ਪਰ ਇਹਨਾਂ ਨੇ ਪਾਰਟੀ ਗਲਤ ਚੁਣੀ ਹੈ, ਜਿਹੜੀ ਕਿਸਾਨਾਂ ਦੀ ਜਮਾਤ ਹੈ ਜਿਹੜੀ ਉਹ ਦੁਸ਼ਮਣ ਜਮਾਤ ਹੈ।
ਗੱਲ ਇਹ ਆ ਕਿ ਜੇ ਤਾਂ ਸਿਰਫ MP ਹੀ ਬਣਨਾ ਹੋਵੇ ਤਾਂ ਉਹਨਾਂ ਦੀ ਰਾਏ ਅੱਛੀ ਆ, ਮਾੜੀ ਨਹੀਂ ਕੋਈ। ਲੋਕੀ ਤਾਂ ਅੱਧੇ ਮਿੰਟ 'ਚ ਪਾਰਟੀ ਵੀ ਛੱਡ ਦਿੰਦੇ, ਇਮਾਨ ਵੀ ਛੱਡ ਦਿੰਦੇ, ਜ਼ਮੀਰ ਵੀ ਵੇਚ ਦਿੰਦੇ। ਲੇਕਿਨ ਮੈਂ ਉਸ ਬੰਦੇ ਨੂੰ ਕਿੱਦਾਂ ਛੱਡਾਂ ਜਿਹਨੇ ਇਹਨਾਂ ਨੇ ਮਾਰ ਦਿੱਤਾ ਸੀ। ਇਹਨਾਂ ਨੂੰ ਪੁੱਛੋ ਪਹਿਲਾਂ ਤਾਂ ਜਿਹੜੇ ਐਡੇ ਅੱਛੇ ਦੇਖਣ ਨੂੰ ਲੱਗਦੇ ਸੀ ਗੁਰੂ ਵਾਲੇ, ਉਹਨਾਂ ਦੀ ਪਾਰਟੀ 'ਚ ਸੀ ਅਕਾਲੀ ਦਲ 'ਚ, ਉਹਨਾਂ ਨੇ ਮੇਰੇ ਨਾਲ ਕੀ ਕੀਤਾ ਸੀ? ਕਰੋੜਾਂਪਤੀ ਮੈਂ ਬੰਦਾ ਸੜਕ 'ਤੇ ਆ ਗਿਆ ਸੀ।
ਫੇਰ ਗਿਆ ਉਹਨਾਂ ਕੋਲ ਜਿਨ੍ਹਾਂ ਨੇ ਅਕਾਲ ਤਖਤ ਢਾਇਆ ਸਾਡਾ, 84 ਦੇ ਦੰਗੇ ਕੀਤੇ। ਜਦੋਂ 84 ਦੇ ਦੰਗਿਆਂ 'ਚ ਮੈਂ ਫਿਰ ਖੁਦ ਇਮੋਸ਼ਨਲ ਹੋ ਗਿਆ ਸੀ, ਇੰਨਾ ਇਮੋਸ਼ਨਲ ਹੋ ਗਿਆ ਕਿ ਮੈਂ ਜੀਂਦਾ, ਇਹ ਕਿਸ ਤਰ੍ਹਾਂ ਜੀਂਦਾ ਮੈਨੂੰ ਨਹੀਂ ਸਮਝ। ਤੇ ਗੱਲ ਇਹ ਆ ਕਿ ਮਤਲਬ ਗੱਲ ਕਿਹਦੇ ਨਾਲ ਕਰੀਏ, ਗੱਲ ਸ਼ਾਇਦ ਮੈਂ ਕਨਵੇ ਨਹੀਂ ਕਰ ਪਾਉਂਦਾ ਜਾਂ ਅੱਗੇ ਉਹ ਰਿਸੈਪਟਿਵ ਨਹੀਂ ਗੇ ਲੋਕ। ਮਤਲਬ ਮੈਂ ਅਹਿਸਾਨ ਫਰਾਮੋਸ਼ ਹੋ ਜਾਂ, ਅਕਿਰਤਘਣ ਹੋ ਜਾਂ, ਜਿਸ ਬੰਦੇ ਨੇ ਮਰੇ ਹੋਏ ਬੰਦੇ 'ਚ ਇੱਕ ਕਿਸਮ ਦੀ ਜ਼ਿੰਦਗੀ ਪਾਈ ਕਿ ਯਾਰ ਤੂੰ ਬਥੇਰਾ ਖੱਜਲ ਖਰਾਬ, ਜਿਨ੍ਹਾਂ ਨੂੰ ਆਪਣੇ ਕਹਿੰਦਾ ਸੀ, ਚੰਗਾ ਤੈਨੂੰ ਰੂਹ ਨਾਲ ਹਰਾ ਰਿਹਾ ਨਾ, ਗਾਲਾਂ ਕੱਢ ਰਿਹਾ ਨਾ, ਆ ਜਾ ਮੇਰੇ ਕੋਲ, Without single penny I become MP। 1 ਰੁਪਈਆ ਖਰਚਣ ਤੋਂ ਬਿਨਾਂ ਹੀ ਜਿਹੜਾ ਬੰਦੇ ਨੂੰ 6.25 ਲੱਖ ਨਾਲ ਜਿਤਾ ਦਿੱਤਾ, ਉਹਨੂੰ ਮੈਂ ਅੱਜ MP ਬਣਨ ਲਈ ਛੱਡ ਦਿਆਂ? ਲਾਹਨਤ ਹੋਏਗੀ ਮੇਰੇ। ਅਸੀਂ ਬਾਬਾ ਜੀਵਨ ਸੌ ਨੂੰ, ਬਾਜਾ ਵਾਲੇ ਬਾਪੂ ਨੂੰ ਮੰਨਣ ਵਾਲੇ ਬੰਦੇ ਜਿਹੜੇ ਜਿਨ੍ਹਾਂ ਨੇ ਆਪਣਾ ਸਿਦਕ ਨਹੀਂ ਹਾਰਿਆ।
ਦਿੱਲੀ ਤੇ ਪੰਜਾਬ 'ਚ ਫਰਕ ਕੀ ਸਮਝਿਆ?
ਅਸੀਂ ਉੱਦਾਂ ਦੇ ਥੋੜ੍ਹੀ ਹੋ ਸਕਦੇ ਹਾਂ, ਅਸੀਂ ਉੱਦਾਂ ਦੇ ਉਹਨਾਂ ਦੇ ਦਰ ਦੇ ਕੂਕਰ ਤਾਂ ਹੋ ਸਕਦੇ ਕਿ ਨਹੀਂ ਹੋ ਸਕਦੇ? ਥੋੜ੍ਹਾ ਜਿਹਾ ਤਾਂ ਯਾਰ ਖੁਸ਼ਬੂ ਆਵੇ ਕਿ ਇਹ ਉਹਨਾਂ ਦਾ ਕੁਛ ਲੱਗਦਾ।
ਇਹ ਵਜ੍ਹਾ ਕੀ ਹੈ ਕਿ ਦਿੱਲੀ ਵਿੱਚ ਤੁਹਾਨੂੰ MP ਬਣਾ ਕੇ ਅਪਣਾ ਲਿਆ ਜਾਂਦਾ ਉੱਥੋਂ ਦੇ ਵੋਟਰਾਂ ਵੱਲੋਂ, ਪੰਜਾਬ ਦੇ ਵਿੱਚ ਉਸ ਤਰ੍ਹਾਂ ਦੀ ਉਹ ਨਹੀਂ ਹੈ ਪ੍ਰਵਾਨਗੀ?
ਹਾਂ, ਇਹ ਹੁਣ ਤੁਸੀਂ ਐਨਾਲਿਸਿਸ ਕਰੋ ਕੀ ਕਮੀ ਆ ਮੇਰੇ 'ਚ, ਕੀ ਗੱਲ ਹੈ।
ਇੱਕ ਕਮੀ ਦਾ ਕਾਰਨ ਕਿਸਾਨ ਖੁਦ ਜਾਂ ਪਿੰਡਾਂ ਵਾਲੇ ਦੱਸਦੇ ਆ, ਕਹਿੰਦੇ ਕਿ ਜਦੋਂ ਕਿਸਾਨ ਦਿੱਲੀ ਜਾਣਾ ਚਾਹੁੰਦਾ ਆਪਣੀ ਮੰਗ ਮਨਵਾਉਣ ਦੀ ਖਾਤਰ, ਸਾਨੂੰ ਤੇ ਇਸ ਤਰ੍ਹਾਂ ਬਾਰਡਰਾਂ ਤੇ ਰੋਕ ਲਿਆ ਜਾਂਦਾ, ਸਿੱਧੀਆਂ ਗੋਲੀਆਂ ਚਲਾਈਆਂ ਜਾਂਦੀਆਂ, ਸਾਡਾ ਨੌਜਵਾਨ ਸ਼ੁਭਕਰਨ ਸ਼ਹੀਦ ਕਰ ਦਿੱਤਾ ਜਾਂਦਾ। ਇਹ ਸਾਰੇ ਵਲਵਲਿਆਂ ਦੇ ਵਿੱਚੋਂ ਮਨ 'ਚ ਗੁੱਸਾ ਹੈ, ਇਸ ਕਰਕੇ ਅਸੀਂ ਜਿਹੜਾ ਵਿਰੋਧ ਕਰਦੇ ਹਾਂ।
ਥੱਕ ਗਿਆ ਮੈਂ ਜਵਾਬ ਦੇ ਦੇ ਕੇ, ਹੁਣ ਮੇਰੇ ਕੋਲ ਕੋਈ ਜਵਾਬ ਨਹੀਂ। ਥੱਕ ਗਿਆ ਮੈਂ, ਕੋਈ 100, 150, 200 ਵਾਰੀ ਮੈਂ ਜਵਾਬ ਦੇ ਚੁੱਕਾ, ਹੁਣ ਮੈਂ ਕੀ ਜਵਾਬ ਦੇਵਾਂ? ਇਹੀ ਕਹਿ ਸਕਦਾ, ਨੋ ਕਮੈਂਟਸ।
ਇੱਕ ਮੇਰਾ ਫਰੀਦਕੋਟ ਹਲਕੇ ਨੂੰ ਲੈ ਕੇ ਸਵਾਲ ਹੈ ਕਿ ਜਿੰਨਾ ਚਿਰ ਵੀ ਤੁਸੀਂ ਵਿਚਰੇ ਹੁਣ ਤੱਕ, ਹਾਲੇ ਲੰਮਾ ਸਮਾਂ ਅੱਗੇ ਵੀ ਜਾਣ ਲਈ ਪਿਆ ਹੈ, ਫਰੀਦਕੋਟ ਦੀ ਸਭ ਤੋਂ ਵੱਡੀ ਮੁਸ਼ਕਲ ਨਜ਼ਰ ਕੀ ਆ ਰਹੀ ਹੈ ਕਿ ਇਹਨਾਂ ਨੂੰ ਆਹ ਗੱਲ ਤੇ ਤਾਂ ਪੁੱਛਿਆ ਹੀ ਨਹੀਂ ਗਿਆ ਕਦੀ?
ਤੁਸੀਂ ਜਿਹੜਾ ਨਹੀਂ ਗਿਆ ਕਦੀ ਫਰੀਦਕੋਟ, ਜਿਹਨੂੰ ਪਤਾ ਬਾਬਾ ਫਰੀਦ ਕੀ ਹੈ, ਉਹਨੂੰ ਇਹ ਲੱਗਦਾ ਫਰੀਦਕੋਟ ਇੱਕ ਐਸੀ ਧਰਤੀ ਹੋਣੀ ਜਿਹੜੇ ਵੰਡਰਫੁਲ ਡਿਜ਼ਾਈਨ ਹੋਏਗਾ, ਉੱਥੇ ਗੁੰਬਦ ਹੋਣਗੇ, ਗੁਰੂ ਨਾਨਕ ਸਾਹਿਬ ਨੇ ਬੜਾ ਪਿਆਰ ਕੀਤਾ ਸੀ, ਇਸ ਤਰ੍ਹਾਂ ਦੀ ਕੋਈ ਨਿਸ਼ਾਨੀਆਂ ਹੋਣਗੀਆਂ। ਲੇਕਿਨ ਉਹ ਹੈ ਮਾੜਾ ਮੋਟਾ ਸਾਂਭਿਆ ਹੈਰੀਟੇਜ। ਅੰਦਰ ਜਾਓਗੇ ਇੰਨਾ ਕੰਜਸਟਡ ਔਰ ਬੇਸਿਕ ਜਿਹੜਾ ਇਨਫਰਾਸਟਰਕਚਰ ਹੈ ਉਹ ਦੇਖ ਕੇ ਤੁਸੀਂ ਦੰਗ ਰਹਿ ਜਾਓਗੇ। ਛੋਟੇ ਛੋਟੇ ਜਿਹੜੇ ਕਸਬਿਆਂ ਪਿੰਡਾਂ 'ਚ ਵੀ ਸੀਵਰੇਜ ਚੱਜ ਦਾ ਉੱਥੇ ਨਹੀਂ। ਤੇ ਇੱਥੋਂ ਸਟਾਰਟ ਕਰਨਾ ਪੈਣਾ ਜ਼ੀਰੋ ਤੋਂ, ਫੇਰ ਅੱਗੇ ਵਧਾਂਗੇ, ਫੈਕਟਰੀਆਂ ਫੁਕਟਰੀਆਂ ਦੀਆਂ ਗੱਲਾਂ ਫੇਰ ਕਰਾਂਗੇ। ਪਹਿਲਾਂ ਹੁੰਦਾ ਜੀਵਨ ਤੇ ਸੁਖਦ ਹੋਵੇ। ਉਹ ਕਈ ਕਹਿੰਦੇ ਪਾਣੀ ਪੀਣ ਵਾਲਾ ਹੀ ਨਹੀਂ ਹੈ ਜਿਹੜਾ ਟੂਟੀਆਂ 'ਚ ਆਉਂਦਾ। ਪਹਿਲਾਂ ਉਹਨਾਂ ਦਾ ਇਹ ਕਰਾਂਗੇ ਸਟਾਰਟ, ਫਿਰ ਫੈਕਟਰੀਆਂ, ਯੂਨੀਵਰਸਿਟੀਜ਼, ਫਿਰ ਬਹੁਤ ਕੁਛ ਕਰਾਂਗੇ। ਮੈਡੀਕਲ ਜਿੱਦਾਂ ਹਸਪੀਟਲ ਮੈਂ ਆਪਣੀ ਕਨਸਟੀਚੁਐਂਸੀ 'ਚ ਬਣਾਇਆ, ਇੰਡੀਆ ਦੇ ਸਭ ਤੋਂ ਵੱਡਾ ਹਸਪੀਟਲ ਮੇਰੀ ਕਨਸਟੀਚੁਐਂਸੀ 'ਚ, ਦੋ ਬਣੇ ਇੰਡੀਆ 'ਚ, ਇੱਕ ਮੇਰੀ ਕਨਸਟੀਚੁਐਂਸੀ 'ਚ, ਪ੍ਰਧਾਨ ਮੰਤਰੀ ਜੀ ਨੇ ਕਰਾਇਆ। ਮੈਂ ਕਈ ਵਾਰੀ ਟੀਵੀ 'ਚ ਕਿਹਾ ਕਿ ਇੱਕ UR2 ਜਿਹੜਾ ਸਿੱਧਾ ਏਅਰਪੋਰਟ ਨੂੰ ਜਾਂਦਾ ਉਹ ਮੈਂ, ਔਰ ਇੱਕ ਹਸਪੀਟਲ ਇੱਥੇ ਵੀ ਬਣਾਵਾਂਗੇ।
ਇੱਕ ਇੱਥੇ ਮਾਵਾਂ ਕੁਰਲਾਉਂਦੀਆਂ ਬੜੀਆਂ ਦੇਖੀਆਂ ਸੀ, ਉਹ ਕਹਿੰਦੇ ਵੀ ਸਾਡੇ ਬੱਚੇ ਜਿਹੜੇ ਤੇ ਬਰਬਾਦ ਹੋ ਗਏ ਨਸ਼ੇ ਦੀ ਦਲਦਲ 'ਚ ਤੇ ਹੋ ਗਏ, ਜਿਹੜੇ ਬਚਾਉਣੇ ਆ ਅਸੀਂ ਉਹ ਕਿਵੇਂ ਬਚਾਈਏ? ਉਹ ਕਈ ਪਿੰਡਾਂ ਨੇ ਤੇ ਬੋਰਡ ਲਾ ਰੱਖੇ ਆ ਕਿ ਸਾਡੇ ਪਿੰਡ 'ਚ ਐਂਟਰੀ ਨਾ ਕਰੇ ਕੋਈ ਸਿਆਸੀ ਪਾਰਟੀ। ਉਹ ਇੰਨੇ ਅੱਕੇ ਪਏ ਆ ਕਿ ਸਾਡਾ ਹੱਲ ਕਿਉਂ ਨਹੀਂ ਹੁੰਦਾ, ਨਸ਼ਾ ਕਿਉਂ ਨਹੀਂ ਖਤਮ ਹੁੰਦਾ?
ਪਹਿਲਾਂ ਘਰ 'ਚ ਹੀ ਆਪਾਂ ਇਲਾਜ ਸ਼ੁਰੂ ਕਰੀਏ, ਨਿਆਣਿਆਂ ਵੱਲ ਤਵੱਜੋ ਦਿਓ, ਸੁਬਾਹ ਉੱਠ ਕੇ ਉਹਨੂੰ ਪਾਠ ਕਰਨ ਦੀ ਆਦਤ ਪਾਓ, ਜਿੱਦਾਂ ਬਾਬੇ ਫਰੀਦ ਦੀ ਮਾਂ ਨੇ ਪਾਈ ਸੀ। ਉਹ ਕਹਿੰਦੀ ਨਮਾਜ਼ ਪੜ੍ਹਿਆ ਕਰ ਬੇਟਾ, ਰੱਬ ਸ਼ੱਕਰ ਦਿੰਦਾ। ਉਦੋਂ ਚਾਕਲੇਟ ਨਹੀਂ ਸੀ ਹੁੰਦੀ, ਉਹ ਪਹਿਲਾਂ ਪਹਿਲਾਂ ਮਿੱਠੇ ਦੇ ਲਾਲਚ, ਸ਼ੱਕਰ ਦੇ ਲਾਲਚ ਨਮਾਜ਼ ਪੜ੍ਹਦੇ ਸੀ, ਫਿਰ ਆਦਤ ਬਣ ਜਾਂਦੀ ਹੈ। ਪਹਿਲਾਂ ਮਾਪਿਆਂ ਨੂੰ ਖੁਦ ਤਵੱਜੋ ਦੇਣੀ ਚਾਹੀਦੀ ਹੈ। ਫਿਰ ਅੱਛੇ ਸਕੂਲ ਤੇ ਗਰੀਬਾਂ ਲਈ ਵੀ ਅੱਛੇ ਸਕੂਲ, ਹੁਣ ਇਹਨੂੰ ਅੰਡਰਲਾਈਨ ਕਰ ਲਓ, ਅੱਛੇ ਸਕੂਲ ਤੇ ਗਰੀਬਾਂ ਲਈ ਵੀ ਅੱਛੇ ਸਕੂਲ ਹੋਣ, ਜਿੱਥੇ ਗਰੀਬ ਅਮੀਰ ਦਾ ਪਾੜਾ ਨਾ ਖਤਮ, ਪਾੜਾ ਨਾ ਹੋਵੇ, ਫਰਕ ਨਾ ਹੋਵੇ, ਗਰੀਬ ਪਰਿਵਾਰ ਵੀ ਜੇ ਉੱਥੇ ਪੜ੍ਹਾ ਸਕਣ, ਪੜ੍ਹ ਕੇ ਡਿਗਰੀ ਲੈਂਦਿਆਂ ਲੈਂਦਿਆਂ ਕੋਈ ਜੋਬ ਮਿਲ ਜਾਏ, ਮਜਾਲ ਹੈ ਕੋਈ ਨਸ਼ਾ ਕਰ ਜਾਊਗਾ। ਇਹ ਫਰਸਟ੍ਰੇਸ਼ਨ ਉਦੋਂ ਲੱਭਦੀ ਹੈ ਜਦੋਂ ਕੋਈ ਰਸਤਾ ਨਹੀਂ ਮਿਲਦਾ।
ਤਾਂ ਇੱਕ ਸਵਾਲ ਇਹ ਹੈ, ਪੰਜਾਬ ਸਟੇਟ ਨਾਲ ਜੁੜਿਆ ਗਵਰਨਮੈਂਟ ਨਾਲ, aam aadmi party ਦੀ ਸੱਤਾ ਵਿੱਚ ਆਉਂਦਿਆਂ 20-25 ਮਹੀਨਿਆਂ ਦੇ ਸੋਹਲੇ ਬਹੁਤ ਸੁਣ ਰਹੇ ਹਾਂ ਅਸੀਂ, ਕਹਿੰਦੇ ਪੰਜਾਬ ਬਣੇਗਾ ਇਸ ਵਾਰੀ ਹੀਰੋ ਤੇ 13 ਜ਼ੀਰੋ। ਹੁਣ ਜ਼ੀਰੋ ਕੀ ਤੁਹਾਡੀ ਵੀ ਵਿੱਚ ਗਿਣ ਰਹੇ ਆ bhagwant mann ਸਾਹਿਬ ਫਰੀਦਕੋਟ?
ਉਹ ਉਮੀਦ ਰੱਖਣਾ ਤਾਂ ਕੋਈ ਬੁਰੀ ਗੱਲ ਨਹੀਂ ਨਾ, ਉਮੀਦ ਰੱਖਣਗੇ ਤੇ ਫਿਰ ਹੀ ਵਰਕਰ ਕੰਮ ਕਰਨਗੇ ਨਾ, ਆਪਣੇ ਉਹਨਾਂ ਦਾ ਸਟਾਈਲ ਹੈ ਕੈਂਪੇਨ ਕਰਨ ਦਾ।
ਤੁਹਾਡੇ ਵਾਂਗੂ ਕਿਉਂਕਿ ਉਹ ਵੀ ਦਾਅਵਾ ਕਰਦੇ ਆ ਅੱਜ ਵੀ ਸਟੇਜਾਂ ਤੋਂ ਜਿੱਥੇ ਜਾਂਦੇ ਆ, ਕਹਿੰਦੇ ਮਹਿੰਦਰ ਮਾਸਟਰ ਦਾ ਮੁੰਡਾ ਸਤੌਜ ਤੋਂ ਉੱਠਿਆ ਹੋਇਆ, ਆਪਣਾ ਕੰਮ ਛੱਡ ਕੇ, ਪਰਿਵਾਰ ਛੱਡ ਕੇ ਸਿਆਸਤ ਵੱਲ ਆਇਆ ਔਰ ਕਾਇਆ ਕਲਪ ਬਦਲਣ ਆਇਆ, ਰਾਜਨੀਤੀ ਕਰਨ ਆਇਆ, ਅਸੀਂ ਸਿਸਟਮ ਰੰਗਲਾ ਪੰਜਾਬ ਬਣਾਉਣ ਆਏ ਆ।
ਮੈਂ ਤਾਂ ਕੋਈ ਦਾਅਵਾ ਸ਼ਾਵਾ ਨਹੀਂ ਕਰਦਾ। ਜਦੋਂ ਤੰਗ ਜ਼ਿਆਦਾ ਕੀਤਾ ਸੀ, ਮੈਂ ਕਿਹਾ ਕਿਤੇ ਮੈਨੂੰ ਸਮਝਣ ਨਾ ਰੰਗ ਰੁੰਗ ਗੋਰਾ ਦੇਖ ਕੇ ਕਿ ਖਰੇ ਅੰਗਰੇਜ਼ ਆ, ਉੱਥੋਂ ਬਲੈਤੋਂ ਬਲੂਤੋਂ ਆਇਆ ਆ, ਜਾਂ ਕਿਤੇ ਜਵਾਹਰ ਲਾਲ ਦੇ ਤਾਂ ਨਹੀਂ ਅਸੀਂ ਰਿਸ਼ਤੇਦਾਰ। ਤੇ ਮੈਂ ਤਾਂ ਦੱਸਿਆ ਸੀ, ਮੈਂ ਕਿਹਾ ਮੈਂ ਤਾਂ ਖੇਤ ਮਜ਼ਦੂਰ ਦਾ ਬੇਟਾ, ਮੈਂ ਇਹਨੂੰ ਇਨਕੈਸ਼ ਥੋੜ੍ਹੀ ਕਰਨਾ, ਮੈਂ MP ਵੀ ਬਣ ਲਿਆ, ਇੰਟਰਨੈਸ਼ਨਲੀ ਸਿੰਗਰ ਵੀ ਬਣ ਲਿਆ, ਮੈਂ ਹੁਣ ਕੀ ਹਾਸਲ ਕਰਨਾ ਜਿਹੜਾ ਹੁਣ ਇਸ ਗੱਲ ਦਾ ਵੀ ਗੱਲ ਬਣ ਸਕਦੀ ਹੈ। ਮੈਂ ਤਾਂ ਸਿਰਫ ਸੇਵਾ ਲਈ ਆਇਆ ਸੀ, ਸੇਵਾ ਕਰਦੇ ਰਹਿਣਾ, ਗੱਲ ਖਤਮ ਹੈ।
ਤੇ karamjit anmol ਜੀ ਜਿਹੜੇ ਤੁਹਾਡੇ ਹੁਣ ਸਿਆਸੀ ਸ਼ਰੀਕ ਕਹੀਏ ਜਾਂ ਮੁਕਾਬਲੇਬਾਜ਼ ਕਹੀਏ, ਉਹਨਾਂ ਦੇ ਆਏ ਦਿਨ ਕੋਈ ਨਾ ਕੋਈ ਅਸੀਂ ਕਲਾਕਾਰ ਵੇਖਦੇ ਹਾਂ ਉਹਨਾਂ ਨਾਲ ਪ੍ਰਚਾਰ ਕਰਦਾ, ਚਾਹੇ ਉਹਨਾਂ ਦੇ ਨਾਲ ਸਾਥੀ ਕਲਾਕਾਰ ਨੇ, ਅਦਾਕਾਰ ਨੇ। ਇੱਕ ਪਾਸੇ ਤੁਸੀਂ ਵੀ ਉਸੇ ਬੈਕਗ੍ਰਾਉਂਡ ਤੋਂ ਆਉਂਦੇ ਹੋ, ਤੁਹਾਡੇ ਨਾਲ ਤੁਹਾਨੂੰ ਕਦੇ ਘਾਟ ਰੜਕੀ ਹੈ ਕਿ ਕਲਾਕਾਰ ਭਾਈਚਾਰਾ ਮੇਰੇ ਨਾਲ ਖੜਨਾ ਚਾਹੀਦਾ ਜਿਹੜਾ ਕਿ ਉਧਰ ਵੀ ਵੱਧ ਜਾ ਰਿਹਾ?
ਜਦੋਂ ਲੋੜ ਹੋਏਗੀ ਉਦੋਂ ਖੜਾ ਕਰਾਂਗੇ। ਮੈਂ ਆਪਣੇ ਬੱਚਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਸਾਡਾ ਤਾਂ ਟੱਬਰ ਹੀ ਹੈ ਸਟਾਰ, ਸੁਪਰ ਸਟਾਰ, ਉਹਨਾਂ ਨੂੰ ਕਿਉਂ ਥਕਾ ਦਿਆਂ ਪਹਿਲਾਂ ਹੀ? ਲੈ ਆਵਾਂਗੇ ਜਿੱਦਣ ਦਿਲ ਕੀਤਾ।
ਕਿਤੇ ਇਹ ਤਾਂ ਨਹੀਂ ਕਿ ਤੁਹਾਨੂੰ ਉਹ ਸਮਝਦੀ ਏਡਾ ਵੱਡਾ ਕਲਾਕਾਰ ਹੈ ਕਿ ਇੱਕ ਪਾਸੇ ਉਹ ਸਾਰੇ, ਇੱਕ ਪਾਸੇ ਤੁਸੀਂ ਇਕੱਲੇ ਫਿਰਦੇ ਹੋ?
ਇੱਦਾਂ ਵੀ ਲਾ ਲਓ, ਇੱਦਾਂ ਵੀ ਲਾ ਲਓ, ਸਿਰਫ ਗਾਣੇ ਦਾ ਕਰਕੇ ਤੇ ਕੋਈ ਗੱਲ ਨਹੀਂ।
ਜੀ।
ਇਹ ਵੈਸੇ ਇੱਦਾਂ ਹੰਕਾਰ ਵਿੱਚ ਆਏਗਾ, ਮੈਂ ਕੁਛ ਵੀ ਨਹੀਂ ਆ ਯਾਰ, ਕੁਛ ਨਹੀਂ, ਐਵੇਂ ਬਸ ਪਾਣੀ ਦਾ ਬੁਲਬੁਲਾ, ਇੱਕ ਪੁਤਲਾ ਆ ਬਸ। ਪਤਾ ਹੀ ਨਹੀਂ ਸਾਲਾ ਇੰਟਰਵਿਊ ਪੂਰੀ ਹੋਣੀ ਕਿ ਨਹੀਂ ਹੋਣੀ। ਮੈਂ ਕਿੱਦਾਂ ਦਾਅਵਾ ਕਰਾਂ ਕਿ ਮੈਂ ਇਕੱਲਾ ਹੀ ਬਹੁਤ ਹਾਂ। ਮੈਨੂੰ ਤਾਂ ਹਰ ਵਕਤ ਯਾਦ ਰਹਿੰਦੀ ਨਾ ਮੌਤ, ਜੇ ਮਰ ਹੀ ਜਾਣਾ ਤਾਂ ਨਫ਼ਰਤ ਕਾਹਲੀ ਕਰਨੀ। ਸਾਨੂੰ ਉਹਨਾਂ ਨੇ ਸਿਖਾਇਆ ਹਰ ਵਕਤ ਯਾਦ ਰੱਖੋ ਕਿ I am not resident here, I am just travelling on earth. ਤੇ ਜਿਹੜਾ ਟਰੈਵਲਰ ਹੈ ਉਹ ਕਾਹਦਾ ਦਾਅਵਾ ਕਰਦਾ ਯਾਰ। ਬੜਾ ਸੋਹਣਾ ਸ਼ੇਰ ਸੀ, ਹੁਣ ਸ਼ੇਰ ਵੀ ਭੁੱਲਣੇ ਸ਼ੁਰੂ ਹੋ ਗਏ ਆ ਫਿਰਦੇ ਤੁਰਦੇ ਧੁੱਪ 'ਚ। ਉਹ ਕਹਿੰਦਾ ਤੇਰੇ ਮੇਰੀ ਮੁਸਾਫਰਾ ਜਿੱਦ ਕਾਹਦੀ, ਤੂੰ ਵੀ ਢਹਿ ਜਾਣਾ ਮੈਂ ਵੀ ਢਹਿ ਜਾਣਾ, ਉਹ ਇੱਕ ਦਿਨ ਤੂੰ ਵੀ ਮਰ ਜਾਣਾ, ਇੰਨੀ ਕੁ ਰਾਖ ਬਣਦੀ ਵਗਾ ਕੇ ਮਾਰਦੇ ਨਹਿਰ 'ਚ। ਰਾਤ ਨੂੰ ਦਾਰੂ ਪੀ ਰਹੇ ਹੁੰਦੇ ਰਿਸ਼ਤੇਦਾਰ, ਦੋਸਤ, ਮਿੱਤਰ, ਬੱਚੇ। ਛੱਡੋ ਯਾਰ, ਪਿਆਰ ਕਰੋ, ਮੁਹੱਬਤ ਕਰੋ, ਬੜਾ ਹੀ ਮਜ਼ਾ ਮੁਹੱਬਤ 'ਚ ਕਰਕੇ ਤਾਂ ਦੇਖੋ।
ਪਰ ਸਿਆਸਤ ਦੇ ਵਿੱਚ ਅੱਜ ਕੱਲ੍ਹ ਦੇਖਿਆ ਜਾ ਰਿਹਾ ਮੁਹੱਬਤ ਦਾ ਥਾਂ ਹੀ ਕੋਈ ਨਹੀਂ, ਦੂਸ਼ਣਬਾਜ਼ੀ ਇੰਨੀ ਹੈ। ਫਿਰ ਜਦੋਂ ਇਹ ਗੱਲਾਂ ਸੋਚਦੇ ਹੋ ਕਿ ਇੱਧਰ ਮੁਹੱਬਤ ਦੀ ਥਾਂ ਘੱਟ ਹੈ, ਕਦੇ ਮਨ 'ਚ ਆ ਜਾਂਦਾ ਹੈ ਕਿ ਜਿੱਥੋਂ ਸਫ਼ਰ ਸ਼ੁਰੂ ਹੋਇਆ ਸੀ ਉਹ ਸਫ਼ਰ ਦੇ ਵਿੱਚ ਹੀ ਟਿਕੇ ਰਹਿੰਦੇ?
ਨਹੀਂ, ਮੈਂ ਬਹੁਤ ਵਧੀਆ ਬੰਦਾ, ਆਟੋ 'ਤੇ ਲੱਗਾ ਬੰਦਾ। ਮੈਂ ਤਾਂ ਖੇਤਾਂ 'ਚ ਫਿਰਦਾ, ਜਿੰਨਾ ਮਰਜ਼ੀ ਕੁਛ ਪ੍ਰੋਬਲਮਸ ਨੇ, ਮਜ਼ਾ ਹੀ ਬਹੁਤ ਲੈਂਦਾ ਮੈਂ। ਸੋਨੇ ਰੰਗ ਦੇ ਸਿੱਟੇ ਆ, ਖੁੱਲ੍ਹੀਆਂ ਖੁੱਲ੍ਹੀਆਂ ਸੜਕਾਂ, ਖੁੱਲ੍ਹੇ ਖੁੱਲ੍ਹੇ ਖੇਤ, ਲੱਸੀ ਪਾਣੀ ਵੈਸੇ ਨਹੀਂ ਮੁੱਕਣ ਦਿੰਦੇ ਮਾਲਵੇ 'ਚ, ਆਪਣੀਆਂ ਤੇ ਲੱਗੀਆਂ ਮੌਜਾਂ ਤੇ ਉਹ ਮਤਲਬ ਕੋਈ ਪ੍ਰੋਬਲਮ ਨਹੀਂ।
ਜੀ। ਸਮਾਂ ਚਲੋ ਤੁਹਾਡਾ ਵੀ ਕੀਮਤੀ ਹੈ, ਅਸੀਂ ਵੀ ਅੱਗੇ ਜਾਣਾ। ਇੱਕੋ ਸਵਾਲ ਆਖਰੀ, ਭਾਜਪਾ ਪਿਛਲੇ 10 ਸਾਲਾਂ ਦੇ ਵਿੱਚ ਇੰਡੀਆ 'ਚ ਕੀ ਕਰ ਰਹੀ ਹੈ ਸਾਰਿਆਂ ਨੇ ਮਸ਼ਹੂਰੀਆਂ ਦੇ ਜ਼ਰੀਏ, ਵਿਗਿਆਪਨਾਂ ਦੇ ਜ਼ਰੀਏ ਜਾਂ ਉੱਦਾਂ ਵੀ ਦੇਖ ਲਿਆ ਘੁੰਮ ਫਿਰ ਕੇ, ਪਰ ਪੰਜਾਬ ਨੂੰ ਲੈ ਕੇ ਕਹਿੰਦੇ ਪੰਜਾਬ ਤੇ ਕਸ਼ਮੀਰ ਖਾਸ ਕਰਕੇ ਉਸ ਢੰਗ ਨਾਲ ਪ੍ਰਵਾਨ ਨਹੀਂ ਕਰ ਰਿਹਾ, ਐਂਟਰੀ ਨਹੀਂ ਦੇ ਰਿਹਾ ਭਾਜਪਾ ਨੂੰ। ਇਹਦੇ ਵਿੱਚ ਤੁਸੀਂ ਸਭ ਤੋਂ ਵੱਡਾ ਅੜਿੱਕਾ ਕੀ ਮੰਨਦੇ ਹੋ?
ਅੜਿੱਕਾ ਨਾ ਸਮਝੀਏ। ਯੂਪੀ ਨੂੰ ਦੇਖੋ ਕਿੱਥੋਂ ਕਿੱਥੇ ਲੈ ਗਏ, ਕੋਈ ਨਿਕਲ ਨਹੀਂ ਸੀ ਸਕਦਾ ਬਾਹਰ। ਅੱਜ ਦੇਖੋ ਕਿਆ ਸ਼ਾਂਤ ਹੈ, ਖੂਬਸੂਰਤ ਸਟੇਟ ਬਣ ਗਈ। ਆਪਣਾ ਗਵਾਂਢੀ ਹਰਿਆਣਾ, ਸ਼ਾਮ ਜੀ ਨੂੰ ਕਿਤੇ ਚੱਕਰ ਮਾਰੋ ਲੱਗਦਾ ਲੰਡਨ ਫਿਰਦੇ ਆ। ਇੱਥੋਂ ਯਕੀਨ ਕਰੋ ਨਾ, ਮੱਧ ਪ੍ਰਦੇਸ਼ ਦੇ ਬਹੁਤ ਸਾਰੇ ਸ਼ਹਿਰ ਹੈ, ਇੰਦੌਰ ਦੇਖੋ, ਗੁਜਰਾਤ ਦੇਖੋ, ਜਿਹੜਾ ਵੀ ਮੋਦੀ ਸਾਹਿਬ ਦੇ ਔਰ BJP ਦੇ ਆ ਗਿਆ ਵਿਸ਼ਵਾਸ, ਜਿਨ੍ਹਾਂ ਨੇ ਵਿਸ਼ਵਾਸ ਕਰ ਲਿਆ ਜਿਸ ਸਟੇਟ ਨੇ, ਉਹ ਦੇਖ ਲਓ ਉਹਨਾਂ ਦੀ ਹਾਲਤ ਕੈਸੀ।
ਤੇ ਜੇ ਇੰਨੀ ਡਿਵੈਲਪਮੈਂਟ 'ਚ ਉਹਨਾਂ ਨੇ ਹਿੱਸਾ ਪਾਇਆ ਹੈ ਤੇ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ PM ਸਾਹਿਬ ਨੂੰ, ਪ੍ਰਧਾਨ ਮੰਤਰੀ ਸਾਹਿਬ ਨੂੰ ਮੁਸਲਮਾਨਾਂ ਨੂੰ ਜਾਂ ਹੋਰ ਇਸ ਤਰ੍ਹਾਂ ਦੇ ਸ਼ਬਦ ਵਰਤ ਕੇ ਸਿਆਸਤ ਕਿਉਂ ਕਰਨੀ ਪੈ ਰਹੀ ਹੈ? ਮਜਬੂਰੀ ਕੀ ਹੈ?
ਮੁਸਲਮਾਨਾਂ ਲਈ ਕੀ ਉਹ ਕਹਿੰਦੇ, ਚਾਦਰ ਭੇਜਦੇ ਨੇ ਹਰ ਸਾਲ ਨਵਾ ਉੱਥੇ।
ਨਹੀਂ, ਉਹਨਾਂ ਨੇ ਰੀਸੈਂਟਲੀ ਜਿਹੜਾ ਬਿਆਨ ਦਿੱਤਾ ਤੁਹਾਡੇ ਧਿਆਨ 'ਚ ਹੋਣਾ ਹੈ, ਕਹਿੰਦੇ ਜਿਹੜੇ ਕਾਂਗਰਸ ਨੇ ਕਦੇ ਕਿਹਾ ਸੀ, ਪ੍ਰਧਾਨ ਮੰਤਰੀ ਜਦੋਂ ਹੁੰਦੇ ਸੀ ਮਨਮੋਹਨ ਸਿੰਘ ਜੀ, ਕਹਿੰਦੇ ਕਿ ਸਾਰੀ ਜ਼ਮੀਨ ਇਹਨਾਂ ਨੇ ਖੋਹ ਕੇ ਮੰਗਲ ਸੂਤਰ ਤੁਹਾਡੇ ਖੋਹੇ ਜਾਣਗੇ ਜੇ ਕਾਂਗਰਸ ਆ ਗਈ।
ਕਾਂਗਰਸ ਤਾਂ ਸ਼ਰਾਰਤੀ ਆ, ਦੰਗੇ ਉਹਨਾਂ ਨੇ ਕਰਾਏ ਆ ਔਰ ਚਰਾ ਤਾਂ ਸਾਹਮਣੇ ਹੀ ਆ, ਅਕਾਲ ਤਖਤ ਢਾਇਆ ਨਹੀਂ, ਦੰਗੇ ਕਰਾਏ ਨਹੀਂ, ਪਾਰਟੀਸ਼ਨ ਕਰਾਈ ਨਹੀਂ। ਪਹਿਲੇ ਪ੍ਰਾਈਮ ਮਿਨਿਸਟਰ ਬਣਨਾ ਜੀ ਅਸੀਂ, ਪਹਿਲੇ ਪ੍ਰਾਈਮ ਮਿਨਿਸਟਰ ਬਣਨਾ। ਉਹਨੇ ਮਰ ਜਾਣਾ ਸੀ 2-3 ਮਹੀਨਿਆਂ ਬਾਅਦ ਟੀਬੀ ਨਾਲ, ਜਿਨਾਹ ਸਾਹਿਬ ਨੇ, ਬਾਬਾ ਇਹ ਕੌਮ ਨੇ, ਤਾਂ ਮੁੜ ਕੇ ਇਹ ਬਣ ਜਾਂਦਾ। ਤਾਂ ਉਹ ਵੀ ਜੀਂਦੇ ਰਹਿੰਦੇ ਸਾਡੇ ਭਰਾ, ਸਾਡੇ ਵਿਛੋੜੇ ਪਾਤੇ, ਗੁਰਧਾਮ ਵੀ ਵਿਛੜ ਗਏ। ਉਹ ਸਾਡੇ ਭਰਾ ਹੀ ਆ ਜਿਹੜੇ ਪਾਕਿਸਤਾਨ ਵੀ ਰਹਿੰਦੇ ਆ, ਕਿੰਨੇ ਸੋਹਣੀ ਪੰਜਾਬੀ ਬੋਲਦੇ ਆ, ਇੱਦਾਂ ਦੇ ਸੁਭਾਅ ਆ, ਉਹਨਾਂ ਨੂੰ ਫਿਰ ਕਨਵਰਟ ਹੋਣਾ ਪਿਆ, ਹੈ ਨਾ? ਜਿੱਦਾਂ ਮਤਲਬ ਨਾਮ ਬਦਲ ਕੇ ਸਾਰਾ ਕੁਝ ਹੈ ਤੇ ਵਿੱਚੋਂ ਇਹੋ ਹੀ ਪੰਜਾਬੀ ਆ। ਤੇ ਇਹਨਾਂ ਨੇ ਕੀ ਰਾਇਆ ਕਾਂਗਰਸ ਨੇ।
ਚਲੋ, ਤੁਸੀਂ ਸਮਾਂ ਕੱਢਿਆ ਜੀ, ਬਹੁਤ ਬਹੁਤ ਸ਼ੁਕਰੀਆ।
ਤੁਹਾਡੀ ਮਿਹਰਬਾਨੀ। ਚਾਹ ਪੀਓ, ਬੜਾ ਨਜ਼ਾਰੇਦਾਰ ਚਾਹ, ਕਾਨੇ ਗੜਵੇਂ ਚਾਹ ਆ।
ਚਲੋ ਜੀ, ਬਹੁਤ ਸ਼ੁਕਰੀਆ। ਤਾਂ ਹੰਸਰਾਜ ਹੰਸ ਜਿਹੜੇ BJP ਦੇ ਉਮੀਦਵਾਰ ਨੇ ਹਲਕਾ ਫਰੀਦਕੋਟ ਤੋਂ, ਇਹਨਾਂ ਨੇ ਆਪਣੀ ਗੱਲ ਰੱਖੀ ਹੈ, ਵਿਚਾਰ ਰੱਖੇ ਨੇ। ਦੇਖਦੇ ਹਾਂ ਕਿ ਲੋਕ ਕਿੰਨਾ ਹੁੰਗਾਰਾ ਦਿੰਦੇ ਨੇ। ਜਿਹੜੀਆਂ ਵਿਰੋਧ ਦੀਆਂ ਤਸਵੀਰਾਂ ਨੇ ਉਸ ਦਾ ਵੀ ਉਹਨਾਂ ਨੇ ਜਵਾਬ ਦਿੱਤਾ ਕਿ ਮੈਂ ਥੱਕ ਚੁੱਕਾ, ਵਾਰ-ਵਾਰ ਇਹ ਗੱਲਾਂ ਕਹੀਆਂ ਨਹੀਂ ਜਾਂਦੀਆਂ। ਤੁਸੀਂ ਕੀ ਸੋਚਦੇ ਸਮਝਦੇ ਹੋ? ਆਪਣੀ ਆਪਣੀ ਰਾਏ ਕਮੈਂਟ ਬਾਕਸ ਦੇ ਜ਼ਰੀਏ ਸਾਂਝੀ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, ਹਲਕਾ ਫਰੀਦਕੋਟ।